ਪੰਜਾਬ ਭਰ ਵਿੱਚ 14 ਦਸੰਬਰ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਨ੍ਹਾਂ ਦੇ ਰਿਜ਼ਲਟ 17 ਦਸੰਬਰ ਨੂੰ ਐਲਾਨੇ ਜਾਣਗੇ। ਇਨ੍ਹਾਂ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਰਾਜਸੀ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਵਿੱਚ ਨੇ, ਉੱਥੇ ਬਲਾਕ ਰੁੜਕਾ ਕਲਾਂ ਦੀ ਗੱਲ ਕਰੀਏ ਤਾਂ ਇੱਥੇ ਵੀ ਕਈ ਉਮੀਦਵਾਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ, ਜਦਕਿ ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਜੋਰਾਂ-ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਨ੍ਹਾਂ ਚੋਣਾਂ ਨੂੰ ਲੈ ਕੇ ਗੁਰੂ ਨਾਨਕ ਖਾਲਸਾ ਕਾਲਜ ਵਿਖੇ 125 ਟੀਮਾਂ ਨੂੰ ਚੋਣਾਂ ਸੰਬੰਧੀ ਅਹਿਮ ਜਾਣਕਾਰੀ ਦਿੱਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਚੋਣ ਅਧਿਕਾਰੀ ਨੇ ਦੱਸਿਆ ਕਿ ਮਿਤੀ 13 ਦਸੰਬਰ ਨੂੰ ਕਾਲਜ ਤੋਂ ਵੋਟਾਂ ਸੰਬੰਧੀ ਸਮਾਨ ਦੇ ਕੇ ਟੀਮਾਂ ਨੂੰ ਰਵਾਨਾ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਅਧਿਕਾਰੀਆਂ ਨੂੰ ਇਹ ਚੋਣ ਪਾਰਦਰਸ਼ੀ ਤਰੀਕੇ ਨਾਲ ਕਰਵਾਉਣ ਦੀਆਂ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਬਲਾਕ ਰੁੜਕਾ ਕਲਾਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਗੁਰੂ ਨਾਨਕ ਕਾਲਜ ਸੰਘ ਢੇਸੀਆਂ ਵਿਖੇ ਜਿਹੜੀ ਰੁੜਕਾ ਕਲਾਂ ਬਲਾਕ ਦੀ ਜਿਹੜੀ ਇਲੈਕਸ਼ਨ ਜਿਹੜੀ ਹੋ ਰਹੀ ਆ, ਉਸ ਦੇ ਵਿੱਚ ਜਿਹੜੇ ਦੋ ਜਿਹੜੇ ਆ ਜ਼ੋਨ ਨੇ ਤੇ 15 ਜਿਹੜੀਆਂ ਇਹ ਪੰਚਾਇਤ ਸਮਿਤੀਆਂ ਨੇ, ਉਹਨਾਂ ਦੀ ਜਿਹੜੀ ਆ ਉਹ ਟ੍ਰੇਨਿੰਗ ਇਸ ਕਾਲਜ ਵਿਖੇ ਰੱਖੀ ਗਈ ਸੀ। ਅੱਜ ਸਾਡੇ ਕੋਲ ਇੱਥੋਂ 125 ਪਾਰਟੀਆਂ ਸੀਗੀਆਂ, ਜਿਨ੍ਹਾਂ ਨੂੰ ਇਹ ਟ੍ਰੇਨਿੰਗ ਦਿੱਤੀ ਗਈ ਆ। ਇਸ ਵਾਰੀ ਜੋ ਇਲੈਕਸ਼ਨ ਹੋ ਰਹੀ ਆ, ਉਹ ਮੈਨੂਅਲ ਹੋ ਰਹੀ ਆ, ਜਿਹੜੀ ਬੈਲਟ ਬਾਕਸ ਨਾਲ ਹੋਣੀ ਆ। ਤੋ ਉਸ ਬਾਰੇ ਜਿਹੜੇ ਪੂਰੇ ਸਟਾਫ ਨੂੰ, ਪੀਆਰਓ, ਏਪੀਆਰਓ ਤੇ ਪੀਓ ਨੂੰ ਇੱਥੇ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ। 13 ਤਰੀਕ ਨੂੰ ਇਸੇ ਹੀ ਕਾਲਜ ਤੋਂ ਇਹਨਾਂ ਨੂੰ ਸਮਾਨ ਦਿੱਤਾ ਜਾਣਾ ਤੇ 14 ਤਰੀਕ ਨੂੰ ਇਹ ਆਪਣੇ ਆਪਣੇ ਬੂਥ ਤੇ ਜਾਣਗੇ ਤੇ 14 ਤਰੀਕ ਨੂੰ ਸਮਾਨ ਵੀ ਇੱਥੇ ਜਮ੍ਹਾਂ ਹੋਣਾ।
ਪੰਜਾਬ ਭਰ ਵਿੱਚ 14 ਦਸੰਬਰ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਨ੍ਹਾਂ ਦੇ ਰਿਜ਼ਲਟ 17 ਦਸੰਬਰ ਨੂੰ ਐਲਾਨੇ ਜਾਣਗੇ। ਇਨ੍ਹਾਂ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਰਾਜਸੀ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਵਿੱਚ ਨੇ, ਉੱਥੇ ਬਲਾਕ ਰੁੜਕਾ ਕਲਾਂ ਦੀ ਗੱਲ ਕਰੀਏ ਤਾਂ ਇੱਥੇ ਵੀ ਕਈ ਉਮੀਦਵਾਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ, ਜਦਕਿ ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਜੋਰਾਂ-ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਨ੍ਹਾਂ ਚੋਣਾਂ ਨੂੰ ਲੈ ਕੇ ਗੁਰੂ ਨਾਨਕ ਖਾਲਸਾ ਕਾਲਜ ਵਿਖੇ 125 ਟੀਮਾਂ ਨੂੰ ਚੋਣਾਂ ਸੰਬੰਧੀ ਅਹਿਮ ਜਾਣਕਾਰੀ ਦਿੱਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਚੋਣ ਅਧਿਕਾਰੀ ਨੇ ਦੱਸਿਆ ਕਿ ਮਿਤੀ 13 ਦਸੰਬਰ ਨੂੰ ਕਾਲਜ ਤੋਂ ਵੋਟਾਂ ਸੰਬੰਧੀ ਸਮਾਨ ਦੇ ਕੇ ਟੀਮਾਂ ਨੂੰ ਰਵਾਨਾ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਅਧਿਕਾਰੀਆਂ ਨੂੰ ਇਹ ਚੋਣ ਪਾਰਦਰਸ਼ੀ ਤਰੀਕੇ ਨਾਲ ਕਰਵਾਉਣ ਦੀਆਂ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਬਲਾਕ ਰੁੜਕਾ ਕਲਾਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਗੁਰੂ ਨਾਨਕ ਕਾਲਜ ਸੰਘ ਢੇਸੀਆਂ ਵਿਖੇ ਜਿਹੜੀ ਰੁੜਕਾ ਕਲਾਂ ਬਲਾਕ ਦੀ ਜਿਹੜੀ ਇਲੈਕਸ਼ਨ ਜਿਹੜੀ ਹੋ ਰਹੀ ਆ, ਉਸ ਦੇ ਵਿੱਚ ਜਿਹੜੇ ਦੋ ਜਿਹੜੇ ਆ ਜ਼ੋਨ ਨੇ ਤੇ 15 ਜਿਹੜੀਆਂ ਇਹ ਪੰਚਾਇਤ ਸਮਿਤੀਆਂ ਨੇ, ਉਹਨਾਂ ਦੀ ਜਿਹੜੀ ਆ ਉਹ ਟ੍ਰੇਨਿੰਗ ਇਸ ਕਾਲਜ ਵਿਖੇ ਰੱਖੀ ਗਈ ਸੀ। ਅੱਜ ਸਾਡੇ ਕੋਲ ਇੱਥੋਂ 125 ਪਾਰਟੀਆਂ ਸੀਗੀਆਂ, ਜਿਨ੍ਹਾਂ ਨੂੰ ਇਹ ਟ੍ਰੇਨਿੰਗ ਦਿੱਤੀ ਗਈ ਆ। ਇਸ ਵਾਰੀ ਜੋ ਇਲੈਕਸ਼ਨ ਹੋ ਰਹੀ ਆ, ਉਹ ਮੈਨੂਅਲ ਹੋ ਰਹੀ ਆ, ਜਿਹੜੀ ਬੈਲਟ ਬਾਕਸ ਨਾਲ ਹੋਣੀ ਆ। ਤੋ ਉਸ ਬਾਰੇ ਜਿਹੜੇ ਪੂਰੇ ਸਟਾਫ ਨੂੰ, ਪੀਆਰਓ, ਏਪੀਆਰਓ ਤੇ ਪੀਓ ਨੂੰ ਇੱਥੇ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ। 13 ਤਰੀਕ ਨੂੰ ਇਸੇ ਹੀ ਕਾਲਜ ਤੋਂ ਇਹਨਾਂ ਨੂੰ ਸਮਾਨ ਦਿੱਤਾ ਜਾਣਾ ਤੇ 14 ਤਰੀਕ ਨੂੰ ਇਹ ਆਪਣੇ ਆਪਣੇ ਬੂਥ ਤੇ ਜਾਣਗੇ ਤੇ 14 ਤਰੀਕ ਨੂੰ ਸਮਾਨ ਵੀ ਇੱਥੇ ਜਮ੍ਹਾਂ ਹੋਣਾ।